ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸਮੇਂ ਦੀ ਕਦਰ, ਕਿਉਂਕਿ ਹਰੇਕ ਇਨਸਾਨ ਨੂੰ ਇਹ ਲੱਗਦਾ ਕਿ ਸਮਾਂ ਸਾਡਾ ਹੈ, ਅਸੀਂ ਇਸ ਨੂੰ ਜਦੋਂ ਚਾਹੀਏ, ਜਿਵੇਂ ਚਾਹੀਏ, ਉਵੇਂ ਵਰਤ ਸਕਦੇ ਹਾਂ। ਪਰ ਅਸਲ 'ਚ ਇੱਦਾਂ ਹੁੰਦਾ ਨਹੀਂ। ਇੱਕ ਵਾਰ ਲੰਘਿਆ ਹੋਇਆ ਸਮਾਂ ਕਦੇ ਦੁਬਾਰਾ ਤੁਹਾਡੇ ਹੱਥ ਨਹੀਂ ਆਉਂਦਾ। ਇਹਨੂੰ ਦੱਸਣ ਲਈ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦੀ ਹਾਂ। ਇੱਕ ਵਾਰ ਦੀ ਗੱਲ ਆ, ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਰਹਿੰਦਾ ਸੀ। ਉਹ ਦਿਨ ਰਾਤ ਫੋਨ ਉੱਪਰ ਗੇਮਸ ਖੇਡਦਾ ਰਹਿੰਦਾ ਸੀ। ਇਸ ਤੋਂ ਇਲਾਵਾ ਆਪਣੇ ਦੋਸਤਾਂ ਨਾਲ ਮਸਤੀ ਕਰਦਾ ਰਹਿੰਦਾ ਸੀ। ਉਸ ਨੂੰ ਇਹ ਲੱਗਦਾ ਸੀ ਕਿ ਉਸ ਕੋਲ ਸਾਰੀ ਉਮਰ ਆ, ਉਹ ਜੋ ਚਾਹੁੰਦਾ ਜਦੋਂ ਚਾਹੇ ਕਰ ਸਕਦਾ ਹੈ। ਇੱਕ ਦਿਨ ਉਸ ਦੇ ਦਾਦਾ ਜੀ ਨੇ ਉਸ ਨੂੰ ਇੱਕ ਖਾਸ ਘੜੀ ਦਿੱਤੀ। ਇਹ ਕੋਈ ਆਮ ਘੜੀ ਨਹੀਂ ਸੀ। ਇਹ ਘੜੀ ਸਮੇਂ ਦੀ ਕੀਮਤ ਸਮਝਾਉਣ ਲਈ ਇੱਕ ਖਾਸ ਤੋਹਫ਼ਾ ਸੀ। ਦਾਦਾ ਜੀ ਨੇ ਕਿਹਾ ਕਿ ਇਹ ਘੜੀ ਤੈਨੂੰ ਸਮੇਂ ਦੀ ਕੀਮਤ ਸਮਝਾਏਗੀ। ਨੌਜਵਾਨ ਨੂੰ ਵੀ ਇਹ ਘੜੀ ਬਹੁਤ ਪਸੰਦ ਆਈ, ਪਰ ਉਸ ਨੇ ਇਸ ਦੀ ਅਸਲ ਕੀਮਤ ਨਹੀਂ ਪਹਿਚਾਣੀ। ਉਹ ਇਸ ਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਰਿਹਾ। ਕੁਝ ਦਿਨਾਂ ਬਾਅਦ ਉਹ ਨੌਜਵਾਨ ਬਹੁਤ ਬਿਮਾਰ ਹੋ ਗਿਆ। ਇਸ ਕਰਕੇ ਉਸ ਨੂੰ ਹਸਪਤਾਲ ਲਿਜਾਇਆ ਗਿਆ। ਉਸ ਦੇ ਦੋਸਤ ਉਸ ਨੂੰ ਮਿਲਣ ਲਈ ਆਏ, ਪਰ ਉਹ ਉਸ ਨਾਲ ਉੱਥੇ ਘੰਟਿਆਂ ਬੱਧੀ ਨਹੀਂ ਬੈਠ ਸਕੇ ਤੇ ਉਹ ਆਪਣੇ ਕੰਮਾਂ ਉੱਪਰ ਚਲੇ ਗਏ। ਹਸਪਤਾਲ ਦੇ ਬਿਸਤਰ ਦੇ ਉੱਪਰ ਪਏ ਉਸ ਨੌਜਵਾਨ ਨੂੰ ਅਹਿਸਾਸ ਹੋਇਆ ਕਿ ਸਮਾਂ ਕਿੰਨਾ ਕੀਮਤੀ ਹੈ। ਉਸਨੇ ਆਪਣੇ ਸਾਰੇ ਦੋਸਤਾਂ ਨੂੰ ਗੁਆ ਦਿੱਤਾ ਸੀ, ਕਿਉਂਕਿ ਉਸਨੇ ਉਹਨਾਂ ਨਾਲ ਸਮਾਂ ਬਿਤਾਉਣ ਦੀ ਬਜਾਏ ਫੋਨ ਉੱਤੇ ਗੇਮਾਂ ਖੇਡਣ ਵਿੱਚ ਗੁਜ਼ਾਰ ਦਿੱਤਾ। ਜਦੋਂ ਉਹ ਹਸਪਤਾਲ ਤੋਂ ਵਾਪਸ ਆਇਆ ਤਾਂ ਆਉਂਦੇ ਸਾਰ ਹੀ ਉਸਨੇ ਆਪਣੀ ਦਾਦੀ ਨੂੰ ਗਲੇ ਲਗਾਇਆ। ਉਸਨੇ ਕਿਹਾ, "ਦਾਦੀ ਜੀ, ਮੈਂ ਸਮਝ ਗਿਆ ਹਾਂ ਕਿ ਸਮਾਂ ਕਿੰਨਾ ਕੀਮਤੀ ਹੈ। ਮੈਂ ਹੁਣ ਆਪਣਾ ਸਮਾਂ ਬਰਬਾਦ ਨਹੀਂ ਕਰਾਂਗਾ।" ਉਸ ਦਿਨ ਤੋਂ ਬਾਅਦ ਉਸ ਨੌਜਵਾਨ ਨੇ ਆਪਣੀ ਜ਼ਿੰਦਗੀ ਬਦਲ ਲਈ। ਉਸਨੇ ਆਪਣਾ ਪੂਰਾ ਧਿਆਨ ਆਪਣੇ ਟੀਚਿਆਂ ਉੱਤੇ ਦਿੱਤਾ ਅਤੇ ਆਪਣੇ ਸਮੇਂ ਦੀ ਬਹੁਤ ਚੰਗੀ ਤਰ੍ਹਾਂ ਵਰਤੋਂ ਕੀਤੀ। ਸਮਾਂ ਸਭ ਤੋਂ ਵੱਧ ਕੀਮਤੀ ਹੈ, ਇਸ ਨੂੰ ਬਰਬਾਦ ਨਾ ਕਰੋ ਤੇ ਹਰ ਪਲ ਨੂੰ ਚੰਗੀ ਤਰ੍ਹਾਂ ਜੀਓ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।